ਬਲਾਚੌਰ ਸਿਟੀ ਤੋਂ ਏਐਸਆਈ ਲਖਵੀਰ ਚੰਦ ਸਮੇਤ ਸਾਡੇ ਲੇਡੀ ਐਨਜੀਓ ਸਮੇਤ ਪੁਲਿਸ ਪਾਰਟੀ ਮੇਨ ਚੌਂਕ ਬਲਾਚੌਰ ਆਪਣੇ ਕਾਰਜ ਸਰਕਾਰ ਦੇ ਕੰਮ ਵਿੱਚ ਮੌਜੂਦ ਸੀ, ਜਿੱਥੇ ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇਹਨਾਂ ਨੂੰ ਮਿਲ ਕੇ ਮਦਨ ਸਾਹਨੀ ਪੁੱਤਰ ਮਹਿੰਦਰ ਸਾਹਨੀ ਵਾਸੀ ਕੰਗਣਾ ਬੇਟ, ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ 25-30 ਸਾਲ ਤੋਂ ਇਹ ਕੰਗਣਾ ਬੇਟ ਏਰੀਆ ਵਿੱਚ ਰਹਿ ਰਿਹਾ, ਇਹਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਲੜਕੀ ਆ, ਜਿਸ ਦੀ ਉਹਨੇ ਉਮਰ 18 ਸਾਲ ਤੋਂ ਘੱਟ ਦੱਸੀ ਹੈ, ਤੇ ਵੀ ਉਸ ਦੀ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ, 10-12 ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾ ਬੇਟ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਵਿਪਨ ਕੁਮਾਰ ਪੁੱਤਰ ਨੰਦੂ ਸਾਹ ਸਾਦਾ, ਇਹਨੂੰ ਵਰਗਲਾ ਕੇ ਵਿਆਹ ਦਾ ਝਾਂਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ। ਤੇ ਉਸ ਨੂੰ ਹੁਣੇ ਸੂਚਨਾ ਇਹਦੇ ਰਿਸ਼ਤੇਦਾਰਾਂ ਰਾਹੀਂ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਕੇ ਬੰਗਾ ਬੇਟ ਲੈ ਕੇ ਆ ਰਿਹਾ, ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ FIR number 687924 under section 137(2) ਔਰ 96 BNS PS city Balachaur ਦਰਜ ਕਰਕੇ ਉਸ ਤੇ ਕਾਰਵਾਈ ਕਰਦਿਆਂ ਲੜਕਾ ਤੇ ਲੜਕੀ ਨੂੰ ਦੌਰਾਨੇ ਤਫਤੀਸ਼ ਮਿਲੀ ਸੂਚਨਾ ਦੇ ਆਧਾਰ ਤੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ। ਤੇ ਇਸ ਤੋਂ ਇਲਾਵਾ ਨਾ ਤਾਂ ਲੜਕੀ ਅਤੇ ਨਾ ਹੀ ਉਸ ਦਾ ਵਾਰਸ ਪਿਤਾ ਕੋਈ ਹਾਲੇ ਤੱਕ ਲੜਕੀ ਬਾਰੇ ਕੋਈ ਡੇਟ ਆਫ ਬਰਥ ਬਾਰੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ, ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਆਪਾਂ ਕਬਜ਼ੇ 'ਚ ਲੈ ਕੇ ਪੀੜਤ ਲੜਕੀ ਨੂੰ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ, ਉਹਦੇ ਵਿੱਚ ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ FIR ਦੌਰਾਨ ਇਹਨੂੰ ਅਰੈਸਟ ਕੀਤਾ ਗਿਆ ਹੈ।
ਸਰ, ਇਹ ਕੋਈ ਵਿਆਹ ਦਾ ਪ੍ਰੂਫ ਪੇਸ਼ ਕਰ ਸਕੇ ਕਿ ਨਹੀਂ ਕਰ ਸਕੇ, ਜਿਹੜਾ ਤੁਸੀਂ ਕਹਿੰਦੇ ਵਿਆਹ ਕਰਾਇਆ ਇਹਨਾਂ ਨੇ?
ਇਹਨਾਂ ਨੇ ਜਦੋਂ ਅਸੀਂ ਲੜਕੀ ਨੂੰ ਬਰਾਮਦ ਕੀਤਾ, ਉਸਨੇ ਚੂੜਾ ਵਗੈਰਾ ਜਾਂ ਆਪਣੇ ਜਿੱਦਾਂ ਵਿਆਹ ਦਾ ਹੁੰਦਾ ਸਾੜੀ ਵਗੈਰਾ ਜਾਂ ਸੰਦੂਰ ਵਗੈਰਾ ਲਾਇਆ ਹੋਇਆ ਸੀ, ਤੇ ਲੇਕਿਨ ਇਹਨਾਂ ਨੇ ਕੋਈ ਫੋਟੋ ਜਾਂ ਕੋਈ ਇੱਦਾਂ ਦਾ ਸਾਨੂੰ ਸਰਟੀਫਿਕੇਟ ਜਿਹੜਾ ਮੈਰਿਜ ਕਰਵਾਉਣ ਬਾਰੇ ਰਜਿਸਟਰਡ ਕੋਈ ਨਹੀਂ ਦਿੱਤਾ।
ਕੁੜੀ ਨੇ ਸਹਿਮਤੀ ਦਿੱਤੀ ਜੀ?
ਕੁੜੀ ਦੀ ਸਹਿਮਤੀ ਤਾਂ ਹੈ, ਪਰ ਉਹਦੇ ਜਿਹੜੇ ਆਰਟੀਕਲ ਪ੍ਰੂਫ ਹੋਣੇ ਆ, ਉਹ ਉਹਦੇ ਕੋਲ ਨਹੀਂ ਹੈਗੇ, ਇਸ ਕਰਕੇ ਅਸੀਂ ਉਹਨੂੰ ਅਲਾਉ ਨਹੀਂ ਕਰਦੇ।